ਇਹਦਾ ਜਹਾਜ਼ ਜੱਸੀ ਪੌ ਵਾਲੀ ਵਾਲੇ ਦਾ ਤੇ ਕਰਦਾ ਸਪਰੇਅ, 5 ਮਿੰਟਾਂ 'ਚ ਕਿੱਲਾ ਕਰ ਦਿੰਦਾ ਇਹ। ਇਹ ਇੱਧਰ ਆਪਣੇ ਵਾਹਣ 'ਚ ਕਰਦਾ ਅੱਜ। ਆ ਜੱਟਾਂ ਨੂੰ ਦੇਖ ਕੇ ਕਿੰਨਾ ਚਾਅ ਹੁੰਦਾ ਨਾ ਨਵੀਂ ਚੀਜ਼ ਦਾ। ਹਾਲ ਦੋਸਤੋ, ਮੈਂ bhupindersinghchauhan ਜੱਸੀ ਪੌ ਵਾਲੀ, ਤੁਹਾਨੂੰ ਮਿਲਾਉਣਾ ਜੱਟਾਂ ਦੇ ਜਹਾਜ਼ ਨਾਲ। ਬਾਈ ਵੀਰਾ ਧਾਲੀਵਾਲ ਮੇਰੇ ਪਿੰਡ ਦਾ ਮੁੰਡਾ ਲੈ ਕੇ ਆਇਆ, ਇਹਨੇ ਐਂਟਰ ਟਰੈਕਟਰ ਤੇ ਜੜਿਆ ਜਹਾਜ਼ ਇਹ। ਤੇ ਫਾਰਮ ਕਿਹੜੀ ਆ? ਕਿਹੜੀ?
ਬਚਨ ਖਾਦ ਸਟੋਰ।
ਬਚਨ ਖਾਦ ਸਟੋਰ ਬਾਈ ਦੀ, ਜੱਸੀ ਪੌ ਵਾਲੀ ਫਾਰਮ ਆ ਬਾਈ ਦੀ। ਤੇ ਬਾਈ ਇਹ ਵੀਰਾ ਧਾਲੀਵਾਲ ਲੈ ਕੇ ਆਇਆ ਤੇ ਇੱਕ ਆਪਣਾ ਰੋਮੀ ਧਾਲੀਵਾਲ ਇਹਦਾ ਭਰਾ ਹੈਗਾ ਜੱਸੀ ਪੌ ਵਾਲੀ। ਤੇ ਇਹ ਸਪਰੇਅ ਵੀ ਕਰਦਾ ਤੇ ਬਾਈ ਨਾਲ ਗੱਲਾਂ ਵੀ ਕਰਾਂਗੇ ਹਨਾ। ਤੇ ਇਹ ਭੱਜਦਾ ਬਹੁਤ ਆ ਪਹਿਲਾਂ ਵਾਲੇ ਜਹਾਜ਼ਾਂ ਨਾਲੋਂ। ਇਹਦੇ ਆ ਟਾਇਰ ਵੱਖਰੇ ਆਏ ਆਂਦੇ ਹੁਣ, ਆਹ ਟਾਇਰ ਆ ਜਿਹੜੇ ਹਨਾ। ਤੇ ਅੱਜ ਬਾਈ ਆਪਣੇ ਆਇਆ ਸੀ ਸਪਰੇਅ ਕਰਨ। ਤੇ ਇਹ ਰੇਹ ਵੀ ਪਾਉਂਦਾ ਹਨਾ ਇੱਥੋਂ?
ਹਾਂਜੀ ਹਾਂਜੀ,
ਰੇਹ ਪਾਉਂਦਾ ਨਾ ਇਹ ਰੇਹ। ਇਹ ਇੱਥੇ ਇਹ ਚ ਰੇਹ ਪੈਂਦੀ ਆ ਤੇ ਆਹ ਪੱਖੇ ਚੱਲਦੇ ਆ ਫਿਰ, ਇਹ ਰੇਹ ਖਿਲਾਰਦਾ ਨਾ। ਤੇ ਆਹ ਬਾਈ ਆਪਣਾ ਨਛੱਤਰ ਨੂੰ ਤਾਂ ਤੁਸੀਂ ਜਾਣਦੇ ਆ। ਤੇ ਅੱਜ ਝੋਨੇ 'ਚ ਕਰਨੀ ਆ ਆਪਣੇ ਸਪਰੇਅ ਹਨਾ?
ਹਾਂਜੀ, ਝੋਨੇ 'ਚ ਕਰ।
ਝੋਨੇ 'ਚ ਕਿੰਨੇ ਕਿੱਲੇ ਕਰਨ ਦਾ ਬਾਈ ਜੀ ਇਹ?
ਇਹ ਇੱਕ ਟੈਂਕੀ 800 ਲੀਟਰ ਦੀ ਆ।
ਹਾਂ।
ਤੇ 6 ਕਿੱਲੇ ਵਾਹਣ ਕੱਢ ਦਿੰਦਾ।
ਅੱਛਾ, 800 ਕਿਲੋ ਦੀ ਇੱਕ ਟੈਂਕੀ ਕੱਢ ਦਿੰਦੀ ਆ?
ਹਾਂ, ਹਾਂਜੀ।
ਆਹ। 6 ਕਿੱਲੇ।
6 ਕਿੱਲੇ।
ਬਹੁਤ ਕੱਢ ਫਿਰ ਤਾਂ ਨਾ। ਤੇ ਗੱਟੇ ਆਹ ਆਪਣੇ ਗੱਟੇ ਰੇਹ ਦਾ ਤਾਂ ਉਵੇਂ ਹੀ ਪੈਂਦੇ ਹੁਣ?
10 ਗੱਟੇ ਪੈ ਜਾਂਦੇ ਆ।
ਕਿੱਲੇ 'ਚ?
ਨਹੀਂ ਨਹੀਂ, ਇਹਦੇ ਖੁਰਨੀ ਚ।
ਇਹ 'ਚ ਕਿੰਨੇ ਕਿੰਨੇ ਕਿੱਲਿਆਂ ਦੀ ਕਰਦਾ ਇਹ?
ਇਹ 10 ਕਿੱਲਿਆਂ ਚ।
10 ਕਿੱਲਿਆਂ 'ਚ?
ਹਾਂ, ਇੱਕ ਗੱਟਾ ਕਿੱਲੇ ਦਾ ਹੋ ਗਿਆ।
ਅੱਛਾ, ਇੱਕ ਗੱਟਾ ਕਿੱਲੇ ਦਾ ਹੋ ਗਿਆ ਹੈ। ਤੇ ਬਾਈ ਰੇਟ ਰੂਟ ਕੀ ਲੈਣੇ ਆਪਾਂ?
ਰੇਟ 200 ਰੁਪਿਆ, ਜੇ ਨਾਲ ਰੇਹ ਸਟਾਉਣੀ ਫਿਰ 250 ਰੁਪਿਆ।
ਅੱਛਾ, ਬਾਈ ਰੇਟ ਲੈਂਦਾ ਇਹ ਜੱਸੀ ਪੌ ਵਾਲੀ, ਆਪਣੇ ਗਹਿਰੀ ਭਾਗੀ ਵਾਲੇ, ਜੋਧਪੁਰ ਵਾਲੇ ਵੀ ਕਰਾ ਸਕਦੇ ਤੁਸੀਂ, ਕਟਾਰਸਾਂ ਵਾਲੇ, ਕੋਟ ਸਮੀਰ ਵਾਲੇ। 200 ਰੁਪਿਆ?
230 ਰੁਪਏ।
230 ਰੁਪਏ ਨਾਲ ਰੇਹ ਸਟਾਉਣੀ ਆ ਤਾਂ।
ਨਾਲ ਰੇਹ ਸਟਾਉਣੀ ਫਿਰ 250 ਰੁਪਿਆ।
ਫਿਰ 250 ਰੁਪਿਆ ਬਾਈ। ਤੇ ਆਪਣੀ ਵੀਡੀਓ ਲਾਈਕ ਕਰ ਦਿਓ ਕਿਸਾਨ ਭਰਾਵੋ। ਤੇ ਆਪਾਂ ਵੀ ਸਪਰੇਅ ਹੁਣ ਇਹਦੇ ਵਿੱਚ ਪਾਵਾਂਗੇ। ਆਪਣਾ ਬੈਠਾ ਭਾਈ ਸਾਹਿਬ ਗੁਰਵਿੰਦਰ ਸਿੰਘ ਸਰਪੰਚ ਜੱਸੀ ਪੌ ਵਾਲੀ ਤੇ ਨਛੱਤਰ ਸਿੰਘ।
ਦੂਜਾ ਸਾਰਾ
ਹੁਣ ਆਪਾਂ ਬਾਈ ਪਾਣੀ ਭਰੀ ਜਾਂਦਾ, ਪਾਣੀ ਭਰਦੇ ਬਾਈ?
ਪਾਣੀ ਭਰਦੇ।
ਹਨਾ?
ਦੂਜਾ ਇਧਰ ਸਿਸਟਮ ਲਵਾਇਆ।
ਹੈਂ, ਕਿਵੇਂ?
ਦੂਜਾ ਸਿਸਟਮ ਲਵਾਇਆ ਨਾ
ਕਿੱਧਰ ਆ?
ਆਹ ਸਿਸਟਮ ਲਵਾਇਆ ਪ੍ਰੈਸ਼ਰ ਤੇ ਸਾਰਾ ਪਾਈਪਾਂ ਪੂਪਾਂ ਖੁੱਲ੍ਹਣ।
ਅੱਛਾ, ਇਹ ਪ੍ਰੈਸ਼ਰ ਤੇ ਆ ਸਾਰਾ ਕੁਝ? ਆਹ ਸਾਰਾ ਕੁਝ ਪ੍ਰੈਸ਼ਰ ਤੇ ਆ ਬਾਈ ਨੇ। ਟਰੈਕਟਰ ਦਾ ਬਾਈ ਤੇਰੇ ਕੋਲੇ ਆ ਆਪਦਾ ਹੀ ਸੀ ਪਹਿਲਾਂ ਹਨਾ ਵੀਰੇ? ਹੈਂ?
ਪਹਿਲਾਂ ਯੂਪੀਐਲ ਦਾ ਸੀ।
ਡਿਊਟੀ ਵਾਲਾ ਦਾ ਸੀ? ਨਹੀਂ ਨਹੀਂ, ਆਹ ਮਹਿੰਦਰਾ ਤੁਹਾਡਾ ਘਰ ਵਾਲਾ ਨਹੀਂ ਹਨਾ?
ਇਹ ਮੁੱਲ ਲਿਆ ਗਾ।
ਅੱਛਾ, ਮੁੱਲ ਲਿਆ ਇਹ।
2 ਕਿੱਲੇ ਤੋਂ ਕਨਾਲ ਉੱਤੇ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਮੇਰਾ ਵੀਰ ਫੇਰ ਬੇਨਤੀ ਕਰਦੇ ਆ ਬਾਈ ਨੇ। ਬਾਈ, ਆਇਆ ਕਿੰਨੇ ਦਾ ਜੁਗਾੜ ਸਾਰਾ ਇਹ?
ਸਨੇ ਟਰੈਕਟਰ ਆਪਾਂ ਨੂੰ ਜੀ 5 ਚ ਪੈ ਗਿਆ।
ਇਹ ਸਨੇ ਟਰੈਕਟਰ ਬਾਈ ਨੂੰ 5 ਲੱਖ ਚ ਪੈ ਗਿਆ। ਤੇ ਸੀਜ਼ਨ ਸ਼ੁਰੂ ਆ, ਕਿਰਾਏ ਤੇ ਲੈਣ ਵਾਸਤੇ ਬਾਈ ਨਾਲ ਸੰਪਰਕ ਕਰੋ, ਵੀਰਾ ਸਿੰਘ ਧਾਲੀਵਾਲ ਤੇ ਬਚਨ ਫਾਰਮ।
ਹਾਂ, ਬਚਨ ਖਾਦ ਸਟੋਰ।
ਬਚਨ ਖਾਦ ਸਟੋਰ, ਜੱਸੀ ਪੌ ਵਾਲੀ।
ਪੱਤਰਕਾਰ ਜਿਹੜਾ ਹੁੰਦਾ ਨਾ, ਉਹ ਪਹਿਲਾਂ ਪੁੱਛ ਗਿਆ, ਪਹਿਲਾਂ ਪੁੱਛ ਗਿਆ ਸਾਰਾ
ਇਹਦਾ ਜਹਾਜ਼ ਜੱਸੀ ਪੌ ਵਾਲੀ ਵਾਲੇ ਦਾ ਤੇ ਕਰਦਾ ਸਪਰੇਅ, 5 ਮਿੰਟਾਂ 'ਚ ਕਿੱਲਾ ਕਰ ਦਿੰਦਾ ਇਹ। ਇਹ ਇੱਧਰ ਆਪਣੇ ਬਾਹਨ 'ਚ ਕਰਦਾ ਅੱਜ। ਆ ਜੱਟਾਂ ਨੂੰ ਦੇਖ ਕਿੰਨਾ ਚਾਅ ਹੁੰਦਾ ਨਾ ਨਵੀਂ ਚੀਜ਼ ਦਾ। ਆ ਜਾ, ਆ ਜਾ, ਆ ਜਾ, ਜਹਾਜ਼ ਆ ਗਿਆ। 5 ਮਿੰਟਾਂ 'ਚ ਕਿੱਲਾ ਕਰਨ ਦਾ ਬਾਈ। ਤੇ ਝੋਨਾ ਵੀ ਕਹਿੰਦੇ ਵੱਧ ਨਿਕਲਦਾ ਇਹਦੇ ਨਾਲ। ਸੁੰਡੀ ਸਾਂਡੀ ਜਮਾਂ ਮੰਨ ਲਾ ਵੀ ਖਤਮ ਹੋ ਜਾਂਦੀ ਹੈ।
ਹੈਂ? ਬਸ ਆਹ।
ਆਹ ਉੱਥੋਂ ਤੱਕ ਆਪਣਾ ਹੀ ਆਪਣਾ। ਆਹ ਕਲੋਨੀ ਆ ਗਈ ਨਾਲ, ਸੁਸ਼ਾਂਤ ਸਿਟੀ।
ਵੀਡੀਓ ਬਣਾ ਕੇ
ਦਾ ਉਹਦਾ ਆਉਂਦੇ ਬਣਾਵਾਂ। ਲੈ ਛੱਡ ਤੇ ਬਾਈ ਫਰ, ਖੋਲ ਤੇ ਪੱਖੇ। ਉੱਡੂਗਾ ਹੁਣ, ਉੱਡਦਾ ਦੇਖਿਓ। ਸੁਸ਼ਾਂਤ ਸਿਟੀ 2 ਬਠਿੰਡਾ ਜਿਹੜੀ ਕਲੋਨੀ, ਉਹਦੇ ਨਾਲ ਜ਼ਮੀਨ ਆ ਇਹ ਆਪਣੀ। ਹੁਣ ਦੇਖੀ ਉੱਡਦਾ ਇਹ, ਜਿੱਥੇ ਝੋਨਾ ਕਰ ਰਹੇ ਆ ਆਪਾਂ, ਆਹ ਆਪਣਾ ਝੋਨੇ ਤੇ ਆਪਾਂ ਸਪਰੇਅ ਕਰ ਰਹੇ ਆ ਜਹਾਜ਼ ਨਾਲ। ਚੱਕ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਪ੍ਰੈਸ਼ਰ ਚੱਲ ਪਿਆ।
ਇਹਦਾ ਪਹਿਲੀਆਂ ਜੇ ਕੇਰਾਂ ਰੇਹ ਵੇਲੇ ਲੀਹ ਪਾਈ।
ਹਾਂ, ਉਸੇ ਦੀ ਹੋਈ ਜਾਂਦੀ ਇਹ। ਇੰਨੇ ਸਾਜ ਰੇਹ ਸੜਦਾ ਇਹ, ਜਿੰਨੀ ਵਾਟ ਹੈ ਫੁਹਾਰਾ ਮਾਰਦਾ।
ਓਏ ਐ ਤਾਂ ਖੜੇ ਹੋ ਜਾਣਗੇ, ਇਹਨਾਂ ਨੂੰ ਕੀ ਹੁੰਦਾ।
ਆ ਤਾਂ ਮਾੜਾ ਮੋਟਾ ਹੁੰਦਾ ਹੀ ਯਾਰ।
ਹੁੰਦਾ ਹੀ ਆ।
ਝੋਨਾ ਕਿੰਨੀ ਵਾਰ ਹੁੰਦਾ, ਇੰਨੀ ਵਾਰ ਹੁੰਦਾ ਵੀ।
ਲੈ ਆਪਾਂ ਉਹ ਬਣ ਜੂ। ਆ ਮਰਦੇ ਤਾਂ ਨਹੀਂ, ਬੂਝੇ ਤਾਂ ਨਹੀਂ ਮਰਦੇ ਹੈ?
ਨਹੀਂ, ਜਿਹੜਾ ਤਾਂ ਮਲਿਆ ਗਿਆ ਉਹ ਤਾਂ ਮਰ ਗਿਆ।
ਨਹੀਂ ਨਹੀਂ ਬਈ, ਕਿੱਡਾ ਨਹੀਂ ਫਿੱਟ ਨਹੀਂ ਕਰ ਸਕਦੇ। ਇਹ ਕਿਹੜਾ ਭਾਵੇਂ ਕਿੰਨੇ ਫੁੱਟ ਤੇ ਲੀਹ।
ਉਹ ਯਾਰ ਬਾਈ, ਇਹ 2.5-3 ਕਿੱਲਿਆਂ ਦੀ ਉਸਰੀ ਹੈ। ਉਹ ਜਾੜਾ ਜਹਾਜ਼। ਆਹ ਸਕੂਲ ਆ ਜਿਹੜਾ ਸੁਸ਼ਾਂਤ ਸਿਟੀ ਵਾਲਾ, ਸਿਲਵਰ ਓਕਸ। ਆਹ ਤੁਹਾਨੂੰ ਦਿਖਾਵਾਂ। ਆਹ ਸਕੂਲ ਹੈ ਸੁਸ਼ਾਂਤ ਸਿਟੀ 2, ਸਿਲਵਰ ਓਕਸ ਬਠਿੰਡਾ ਹੈ। ਜ਼ਮੀਨ ਜੱਸੀ ਪੌ ਵਾਲੀ ਦੀ ਜੀ ਬਣੀ ਹੈ ਕਲੋਨੀ। ਜਹਾਜ਼ ਅੱਗੇ ਵਧਦਾ ਹੋਇਆ, ਸਪਰੇਅ ਕਰਦਾ ਹੋਇਆ ਤੇ ਅੱਗੇ ਨੂੰ ਆਉਂਦਾ ਹੋਇਆ ਜਹਾਜ਼ ਆ ਰਿਹਾ ਉਰਲੀ ਉਸਰੀ ਤੇ।
ਉਰਲੇ ਮੱਥੇ ਤੇ ਆ ਗਿਆ ਇੱਧਰ ਜਹਾਜ਼। ਮੈਨੂੰ ਲੱਗਦਾ 2.5, 2 ਮਿੰਟ ਹੋਏ ਆ ਤੇ 10 ਕੁ ਮਿੰਟਾਂ 'ਚ ਕਰ ਦੂ ਸਪਰੇਅ, 2-2.5 ਕਿੱਲੇ ਵਾਹਣ ਹੋਊਗਾ। ਚੱਕਤਾ।
ਪਾਣੀ
ਪਾਣੀ ਵੀ ਆ, ਬਾਕੀ ਉਹ ਵੀ ਆ, ਦੋ ਡੱਬੇ ਸੀ ਬੰਨ ਤੇ।
ਕੱਢੂਗਾ ਨਾ।
ਨਹੀਂ ਹੈ ਇਹ ਤਾਂ ਪੁੱਤ, ਐਂ ਕੱਢੂਗਾ। ਸ਼ਾਹ ਜੀ ਵੀ ਆ ਗਿਆ ਦੇਖਣ। ਸ਼ਾਹਬਾਜ਼ ਸਿੰਘ ਦੰਦੀਵਾਲ ਚੌਹਾਨ। ਗੁਰਪ੍ਰੀਤ ਦਾ
ਗੁਰਪ੍ਰੀਤ ਦਾ ਕੋਲ ਜਹਾਜ਼ ਹੈਗਾ ਛੋਟਾ।
ਹੈਗਾ ਤੇਰੇ ਕੋਲੇ? ਅੱਛਾ, ਇਹ ਚੰਗਾ।